ਸਿੰਘ ਬੈਂਸ। ਇਸ ਵੇਲੇ ਅਸੀਂ ਜਿੱਥੇ ਬੈਠੇ ਆ, ਇਹ ਬਾਰਾਂਦਰੀ ਅ, ਦੀਨਾਨਗਰ ਦੇ ਵਿੱਚ ਸਥਾਪਿਤ ਆ ਔਰ ਇਸ ਜਗ੍ਹਾ ਦੇ ਬਾਰੇ ਜੇ ਮੈਂ ਦੱਸ ਦਿਆਂ ਤੇ ਇਹ ਖਾਲਸਾ ਰਾਜ ਦੀ ਗਰਮੀਆਂ ਦੀ ਰਾਜਧਾਨੀ ਆ, ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਗਰਮੀਆਂ ਦੇ ਵਿੱਚ ਦੋ ਤੋਂ ਤਿੰਨ ਮਹੀਨੇ ਇੱਥੇ ਆ ਕੇ ਰਹਿੰਦੇ ਸੀ ਔਰ ਸ਼ਾਹੀ ਦਰਬਾਰ ਜੋ ਹੈ ਉਹ ਲੱਗਦਾ ਸੀਗਾ। ਔਰ ਇਸ ਜਗ੍ਹਾ ਦੇ ਉੱਪਰ ਇਤਿਹਾਸ ਦੀਆਂ ਬਹੁਤ ਹੀ ਵੱਡੀਆਂ ਸੰਧੀਆਂ ਜੋ ਇਸ ਜਗ੍ਹਾ ਦੇ ਉੱਪਰ ਕੀਤੀਆਂ ਗਈਆਂ ਨੇ ਔਰ ਅੱਜ ਜੋ ਇਸ ਜਗ੍ਹਾ ਦੇ ਹਾਲਾਤ ਬਹੁਤ ਹੀ ਤਰਸਯੋਗ ਬਣੇ ਹੋਏ ਨੇ। ਇੱਕ ਇਸ ਤਰ੍ਹਾਂ ਦੇ ਕੁਝ ਪਰਿਵਾਰ ਜਾਂ ਕਹਿ ਸਕਦੇ ਹਾਂ ਕਿ ਅਨਸਰ ਲੱਗੇ ਹੋਏ ਨੇ, ਜਿਹੜੀ ਇਸ ਜਗ੍ਹਾ ਦੇ ਉੱਪਰ ਕਬਜ਼ਾ ਵੀ ਕਰਕੇ ਬੈਠੇ ਆ ਔਰ ਇਸ ਬਾਰਾਂਦਰੀ ਦੀ ਇਮਾਰਤ ਦੀ ਜਿਹੜੀ ਆ ਹੋਂਦ ਨੂੰ ਉਹ ਖਤਮ ਕਰਨ ਦੀ ਕੋਸ਼ਿਸ਼ ਵਿੱਚ ਵੀ ਲੱਗੇ ਹੋਏ ਆ। ਔਰ ਜੇ ਮੈਂ ਇਹਦੇ ਆਲੇ ਦੁਆਲੇ ਗੱਲ ਕਰਾਂ ਕਿ ਇਹ ਜਿਹੜੀ ਇਮਾਰਤ ਆ, ਇਹਦੇ ਆਲੇ ਦੁਆਲੇ ਜਿਹੜੀ ਇਸ ਵੇਲੇ ਬਿਲਕੁਲ ਖਾਲੀ ਜਗ੍ਹਾ ਪਈ ਆ, ਉਹ ਛਿਆਲੀ ਕਨਾਲਾਂ ਪੰਦਰਾਂ ਮਰਲੇ ਆ ਔਰ ਜਿਹਦੀ ਇੱਕ ਪਰਿਵਾਰ, ਨਿੱਜੀ ਪਰਿਵਾਰ ਨੇ, ਦੀਨਾਨਗਰ ਦੇ ਹੀ ਰਹਿਣ ਵਾਲੇ, ਉਹਨੇ ਆਪਣੇ ਨਾਮ ਦੇ ਉੱਪਰ ਰਜਿਸਟਰੀ ਕਰਵਾਈ ਆ ਔਰ ਉਸ ਜਗ੍ਹਾ ਦੇ ਉੱਪਰ ਕਲੋਨੀ ਕੱਟ ਕੇ, ਨਕਸ਼ਾ ਬਣਾ ਕੇ ਔਰ ਸਾਰੀ ਜਗ੍ਹਾ ਨੂੰ ਵੇਚਣ ਦੀ ਅ, ਕੋਸ਼ਿਸ਼ ਦੇ ਵਿੱਚ ਆ। ਪਰ ਪੰਜਾਬ ਸਰਕਾਰ ਨੇ ਔਰ ਡੀਸੀ ਗੁਰਦਾਸਪੁਰ ਨੇ, ਇੱਕ ਕੋਰਟ ਕੇਸ ਵੀ ਇਹਦਾ ਚੱਲਦਾ ਪਿਆ ਜੋ ਦੋ ਹਜ਼ਾਰ ਦਸ ਦੇ ਵਿੱਚ ਮੈਂ ਕਹਿ ਸਕਦਾ ਕਿ ਸ਼ੁਰੂ ਹੋਇਆ ਔਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਇੱਕ ਨੋਟੀਫਿਕੇਸ਼ਨ ਕੋਰਟ ਵੱਲੋਂ ਕੀਤਾ ਜਾਂਦਾ ਪੰਜਾਬ ਸਰਕਾਰ ਨੂੰ ਵੀ ਜਿਸ ਪਰਿਵਾਰ ਨੇ ਇਸ ਜਗ੍ਹਾ ਦੀ ਰਜਿਸਟਰੀ ਕਰਵਾਈ ਆ, ਉਹਨਾਂ ਨੂੰ ਇਸ ਜਗ੍ਹਾ ਦਾ ਦੁਬਾਰਾ ਮੁੱਲ ਦਿੱਤਾ ਜਾਵੇ ਔਰ ਪੰਜਾਬ ਸਰਕਾਰ ਜਾਂ ਟੂਰਿਸਟ ਜੋ ਸਾਡਾ ਡਿਪਾਰਟਮੈਂਟ ਆ, ਉਹ ਇਸ ਜਗ੍ਹਾ ਨੂੰ ਹਿਸਟੋਰੀਕਲ ਬਣਾ ਕੇ ਤੇ ਇਸ ਜਿਹੜੀ ਪੁਰਾਤਨ ਇਮਾਰਤ ਆ ਮਹਾਰਾਜਾ ਰਣਜੀਤ ਸਿੰਘ ਦੀ, ਉਸ ਦੀ ਯਾਦ ਨੂੰ ਉਹ ਨੌ ਬਰ ਨੌ ਸਥਾਪਿਤ ਰੱਖਿਆ ਜਾਵੇ। ਕੋਰਟ ਦੇ ਜੋ ਹੁਕਮ ਨੇ, ਉਹਨਾਂ ਨੇ ਕਿਹਾ ਕਿ ਇਸ ਜਗ੍ਹਾ ਦਾ ਸੱਤ ਕਰੋੜ ਅੜਤਾਲੀ ਲੱਖ ਰੁਪਈਆ ਉਸ ਪਰਿਵਾਰ ਨੂੰ ਦਿਓ ਪੰਜਾਬ ਸਰਕਾਰ ਨੂੰ ਦੋ ਹਜ਼ਾਰ ਗਿਆਰਾਂ ਚ, ਪਰ ਸਰਕਾਰ ਨੇ ਉਸ ਦੇ ਉੱਪਰ ਕੋਈ ਅਸਰ ਨਹੀਂ ਕੀਤਾ। ਦੋ- ਅਕਾਲੀ ਸਰਕਾਰ ਗਈ, ਕਾਂਗਰਸ ਸਰਕਾਰ ਗਈ, ਪਰ ਕਿਸੇ ਵੀ ਸਰਕਾਰ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ। ਅੱਜ ਅਸੀਂ ਇਸ ਜਗ੍ਹਾ ਨੂੰ ਬਚਾਉਣ ਵਾਸਤੇ ਸੰਘਰਸ਼ ਸ਼ੁਰੂ ਕੀਤਾ ਆ ਔਰ ਦਿਨ ਬਰ ਦਿਨ ਸੰਗਤ ਨੂੰ ਅਪੀਲ ਕਰਾਂਗੇ ਵੀ ਆਪਣੀ ਇਸ ਖਾਲਸਾ ਰਾਜ ਦੀ ਹੋਂਦ ਨੂੰ ਬਚਾਉਣ ਵਾਸਤੇ ਤੁਸੀਂ ਸਾਰੇ ਅੱਗੇ ਆਓ ਔਰ ਤਾਂ ਕਿ ਜੋ ਗਰਮੀਆਂ ਦੀ ਰਾਜਧਾਨੀ ਹੈ ਮਹਾਰਾਜਾ ਰਣਜੀਤ ਸਿੰਘ ਦੀ, ਉਸ ਰਾਜ ਨੂੰ ਬਚਾ ਸਕੀਏ। ਔਰ ਪੰਜਾਬ ਸਰਕਾਰ ਨੂੰ ਇੱਕ ਅਪੀਲ ਕਰਦੇ ਹਾਂ ਵੀ ਜੋ ਪਿਛਲੀ ਸਰਕਾਰਾਂ ਨੇ ਕਦਮ ਨਹੀਂ ਚੁੱਕਿਆ, ਸੋ ਸਮਾਂ ਲੰਘ ਗਿਆ ਸੋ ਲੰਘ ਗਿਆ। ਅੱਜ ਪੰਜਾਬ ਸਰਕਾਰ ਕੋਲ ਵੀ ਇੱਕ ਮੌਕਾ ਆ, ਕਿਉਂਕਿ ਪੰਜਾਬ ਸਰਕਾਰ ਦੀ ਮੈਨੂੰ ਇੱਕ ਬੜੀ ਵਧੀਆ ਗੱਲ ਲੱਗੀ ਵੀ ਜਦੋਂ ਇਹ ਪ- ਅ, ਦੁਬਾਰਾ ਅ, ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਆਉਂਦੀ ਆ ਔਰ ਇਹਨਾਂ ਨੇ ਆਪਣੇ ਦਫ਼ਤਰਾਂ ਦੇ ਵਿੱਚ ਇੱਕ ਅ, ਭਗਤ ਸਿੰਘ ਜੀ ਦੀ ਫੋਟੋ ਲਾਈ ਆ ਔਰ ਇੱਕ ਅੰਬੇਦਕਰ ਜੀ ਦੀ ਫੋਟੋ ਲਾਈ ਆ। ਭਗਤ ਸਿੰਘ ਜੀ ਨੇ ਕੁਰਬਾਨੀ ਦਿੱਤੀ ਦੇਸ਼ ਨੂੰ ਆਜ਼ਾਦੀ ਦਿਵਾਉਣ ਵਾਸਤੇ, ਅੰਬੇਦਕਰ ਜੀ ਨੇ ਕਾਨੂੰਨ ਬਣਾਇਆ ਜੋ ਅੱਜ ਵੀ ਭਾਰਤ ਦੇ ਵਿੱਚ ਚੱਲਦਾ। ਪਰ ਇਸ ਜਗ੍ਹਾ ਨੂੰ ਬਚਾਉਣ ਵਾਸਤੇ ਰਾਜ ਸਭਾ ਮੈਂਬਰ ਰਾਘਵ ਚੱਢਾ ਜੀ ਨੇ ਗੱਲ ਚੁੱਕੀ ਸੀਗੀ ਕੁਝ ਦਿਨ ਪਹਿਲਾਂ ਰਾਜ ਸਭਾ ਦੇ ਵਿੱਚ ਵੀ ਜਿਹੜਾ ਇੰਗਲੈਂਡ ਦੇ ਵਿੱਚ ਮਹਾਰਾਜ ਜੀ ਦਾ ਅ, ਰਣਜੀਤ ਸਿੰਘ ਜੀ ਦਾ ਸੋਨੇ ਦਾ ਸਿੰਘਾਸਣ ਪਿਆ ਹੋਇਆ, ਉਸ ਨੂੰ ਅਸੀਂ ਵਾਪਸ ਭਾਰਤ ਲੈ ਕੇ ਅ, ਆਉਣ ਦੇ ਵਿੱਚ ਕੋਸ਼ਿਸ਼ਾਂ ਕਰਾਂਗੇ ਤੇ ਉਹਨਾਂ ਨਾਲ ਤਾਲਮੇਲ ਵੀ ਕਰਾਂਗੇ। ਪਰ ਮੈਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਇਸ ਬਾਰਾਂਦਰੀ ਜੋ ਸ਼ਾਹੀ ਦਰਬਾਰ ਆ, ਗਰਮੀਆਂ ਦੀ ਰਾਜਧਾਨੀ ਖਾਲਸਾ ਰਾਜ ਦੀ, ਉਹਦੇ ਵੱਲ ਵੀ ਧਿਆਨ ਮਾਰੋ। ਇਹ ਜੋ ਕੋਰਟ ਦਾ ਨੋਟੀਫਿਕੇਸ਼ਨ ਆ ਸੱਤ ਕਰੋੜ ਅੜਤਾਲੀ ਲੱਖ ਰੁਪਏ ਦੇਣ ਦਾ, ਉਹ ਦੇ ਕੇ ਉਸ ਪਰਿਵਾਰ ਨੂੰ ਤੇ ਸਾਰੀ ਜਗ੍ਹਾ ਜਿਹੜਾ ਟੂਰਿਜ਼ਮ ਡਿਪਾਰਟਮੈਂਟ ਆਪਣੇ ਨਾਮ ਤੇ ਕਰੇ ਔਰ ਇੱਥੇ ਇੱਕ ਵਧੀਆ ਤਰੀਕੇ ਦੀ ਜੋ ਯਾਦਗਾਰ ਮਹਾਰਾਜ ਜੀ ਦੇ ਨਾਮ ਤੇ ਬਣਾਈ ਜਾਵੇ। ਪਰ ਜੇਕਰ ਪੰਜਾਬ ਸਰਕਾਰ ਨਹੀਂ ਕਰਦੀ, ਅਸੀਂ ਤਾਂ ਸੰਘਰਸ਼ ਵਾਲੇ ਰਾਹ ਤੇ ਤੁਰੇ ਹਾਂ ਔਰ ਸੰਘਰਸ਼
ਅਰਸੇ ਤੋਂ ਅਰਸੇ ਤੋਂ ਅਣਗਹਿਲੀ ਕੀਤੀ ਜਾ ਰਹੀ ਹੈ, ਲੱਗਦਾ ਕਿ ਤੁਹਾਡੀ ਮੰਗ ਮੰਨੀ ਜਾਏਗੀ ਜਲਦੀ?
ਜੀ ਦੇਖੋ, ਇਹਦੇ ਵਿੱਚ ਬੜੀ ਹੀ ਇੱਕ ਕਹਿ ਸਕਦੇ ਹਾਂ ਕਿ ਗਿਣੀ ਮਿਣੀ ਗਿਣੀ ਹੋਈ ਸਾਜ਼ਿਸ਼ ਆ, ਕਿਉਂਕਿ ਅੰਗਰੇਜ਼ ਹਕੂਮਤ ਨੇ ਵੀ ਇਹ ਕੋਸ਼ਿਸ਼ ਕੀਤੀ ਸੀ ਵੀ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਜੋ ਹੈ ਉਹ ਯਾਦਗਾਰਾਂ ਸਾਰੀਆਂ ਖਤਮ ਕੀਤੀਆਂ ਜਾਣ। ਔਰ ਉਸ ਤੋਂ ਬਾਅਦ ਜੇ ਜਿਹੜੇ ਸਾਡੇ ਮੁੱਖ ਮੰਤਰੀ ਸੀਗੇ, ਚੀਫ ਮਿਨਿਸਟਰ ਸੀਗੇ ਕੈਪਟਨ ਅਮਰਿੰਦਰ ਸਿੰਘ ਜੀ, ਉਹ ਵੀ ਪਟਿਆਲਾ ਰਿਆਸਤ ਤੋਂ ਨੇ ਤੇ ਪਟਿਆਲਾ ਰਿਆਸਤ ਤੇ ਮਹਾਰਾਜਾ ਰਣਜੀਤ ਸਿੰਘ ਦੀ ਆਪਸ ਦੇ ਵਿੱਚ ਕਦੀ ਬਣੀ ਨਹੀਂ, ਤੇ ਪਟਿਆਲਾ ਰਿਆਸਤ ਕਿਉਂ ਚਾਹੇਗੀ ਕਿ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਯਾਦਗਾਰ ਆ ਉਹ ਬਚੀ ਰਵੇ? ਇਸ ਕਰਕੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਦੇ ਵਿੱਚ ਵੀ ਕੋਈ ਕੋਸ਼ਿਸ਼ ਨਹੀਂ ਕੀਤੀ ਗਈ ਔਰ ਅੱਜ ਵੀ ਸਰਕਾਰਾਂ ਅੱਖਾਂ ਮੀਟ ਕੇ ਬੈਠੀਆਂ ਹੋਈਆਂ ਨੇ। ਕਿਉਂ?
ਹੁਣ ਅਗਲਾ ਸਟੈਪ ਕੀ ਹੈ?
ਕਿਉਂਕਿ ਸਰਕਾਰਾਂ ਨੂੰ ਸਿਰਫ ਵੋਟਾਂ ਚਾਹੀਦੀਆਂ ਨੇ, ਉਹ ਵੋਟਾਂ ਦੀ ਰਾਜਨੀਤੀ ਕਰਦੇ ਆ, ਉਹ ਇਤਿਹਾਸ ਨੂੰ ਬਚਾਉਣ ਦੀ, ਜਾਣ ਵਾਲੀ ਹੋਂਦ ਨੂੰ ਬਚਾਉਣ ਦੀ ਕੋਈ ਕੋਸ਼ਿਸ਼ ਇੱਦਾਂ ਦੀ ਨਹੀਂ ਕਰਦੀ। ਅਸੀਂ ਸੰਘਰਸ਼ ਦਾ ਪਿੜ ਬੰਨ੍ਹ ਚੁੱਕੇ ਹਾਂ, ਸੰਘਰਸ਼ ਵੱਲ ਕਦਮ ਚੱਕ ਚੁੱਕ ਚੁੱਕੇ ਹਾਂ। ਸੰਘਰਸ਼ ਵਿੱਚ ਜੋ ਵੀ ਸਾਨੂੰ ਕਰਨਾ ਪਿਆ ਅਸੀਂ ਕਰਾਂਗੇ, ਧਰਨਾ ਲਾਣਾ ਪਿਆ ਲਾਵਾਂਗੇ। ਪਹਿਲਾਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹ ਜਿਹੜੀ ਕੋਰਟ ਦੀ ਹਦਾਇਤ ਆ ਉਹਨੂੰ ਮੰਨਿਆ ਜਾਵੇ, ਕਿਉਂਕਿ ਕਹਿੰਦੇ ਨੇ ਵੀ ਕਾਨੂੰਨ ਸਾਡੇ ਤੋਂ ਸਭ ਤੋਂ ਵੱਡਾ, ਕੋਰਟ ਸਭ ਤੋਂ ਵੱਡੀ ਆ, ਸਰਵਉੱਚ ਜੋ ਨਿਆਂਪਾਲਿਕਾ ਆ ਉਹਦਾ ਹੀ ਹੁਕਮ ਮੰਨੋ, ਸੱਤ ਕਰੋੜ ਅੜਤਾਲੀ ਲੱਖ ਰੁਪਇਆ ਦਿਓ ਤੇ ਇਸ ਜਗ੍ਹਾ ਦੇ ਉੱਪਰ ਯਾਦਗਾਰ ਸਥਾਪਿਤ ਕਰੋ। ਹਾਂ, ਜੇ ਸਰਕਾਰ ਨਹੀਂ ਕਰ ਸਕਦੀ ਫਿਰ ਸੰਗਤ ਨੂੰ ਮੌਕਾ ਦੇ ਦਿਓ, ਸਾਡੇ ਉੱਤੇ ਛੱਡ ਦਿਓ, ਲਿਖ ਕੇ ਦੇ ਦਿਓ ਕੋਰਟ ਦੇ ਵਿੱਚ ਵੀ ਅਸੀਂ ਇਸ ਜਗ੍ਹਾ ਦਾ ਮੁੱਲ ਜਿਹੜਾ ਆ ਉਹ ਨਹੀਂ ਦੇ ਸਕਦੇ। ਵੈਸੇ ਤਾਂ ਮੁੱਲ ਕੋਈ ਨਹੀਂ, ਪਰ ਜੋ ਤੈਅ ਹੋਇਆ ਕਮੇਟੀ ਬਣ ਕੇ ਉਹੋ ਹੀ ਦੇ ਦਿਓ। ਅਸੀਂ ਜੇਕਰ ਸਰਕਾਰ ਇਹ ਕੰਮ ਨਹੀਂ ਕਰਦੀ, ਅਸੀਂ ਸੰਗਤ ਕੋਲ ਘਰ ਘਰ ਜਾਵਾਂਗੇ, ਝੋਲੀ ਅੱਡਾਂਗੇ। ਸੱਤ ਕਰੋੜ ਕੀ ਸੱਤ ਕਰੋੜ ਅੜਤਾਲੀ ਲੱਖ ਰੁਪਈਆ ਕਿ ਸਾਨੂੰ ਪਤਾ ਵੀ ਜੇ ਖਾਲਸਾ ਤੁਰ ਪਿਆ, ਸਾਰੀਆਂ ਸੰਗਤਾਂ ਤੁਰ ਪਈਆਂ ਤੇ ਸੱਤਰ ਕਰੋੜ ਰੁਪਈਆ ਇਕੱਠਾ ਹੋਣਾ ਵੀ ਦਸਾਂ ਮਿੰਟਾਂ ਦੀ ਗੱਲ ਆ। ਮੈਂ ਸਾਰਿਆਂ ਨੂੰ ਇਸ ਕਰਕੇ ਅਪੀਲ ਕਰ ਰਿਹਾ ਕਿਉਂਕਿ ਖਾਲਸਾ ਰਾਜ ਇੱਕ ਵਰਲਡ ਦਾ ਰਾਜ ਆ ਜਿਹਦੇ ਵਿੱਚ ਕਿਸੇ ਨੂੰ ਸਜ਼ਾ ਨਹੀਂ ਦਿੱਤੀ ਗਈ, ਜਿਹਦੇ ਵਿੱਚ ਕਿਸੇ ਦੀ ਕੋਈ ਚੋਰੀ ਨਹੀਂ ਹੋਈ। ਔਰ ਖਾਲਸੇ ਰਾਜ ਦੇ ਵਿੱਚ ਜਿੰਨਾ ਵੀ ਖਾਲਸਾ ਰਾਜ ਦਾ ਏਰੀਆ ਸੀਗਾ ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਥੱਲੇ ਸੀ, ਉਹਦੇ ਵਿੱਚ ਜੋ ਜਥੇਦਾਰ ਨਿਗਰਾਨ ਲਾਏ ਗਏ ਸੀਗੇ ਸਿਰਫ ਅੱਠ ਪਰਸੈਂਟ ਸਿੱਖ ਸੀਗੇ, ਬਾਕੀ ਸਾਰੇ ਹੀ ਵੱਖ-ਵੱਖ ਧਰਮਾਂ ਦੇ ਸੀਗੇ, ਜਿਹਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਸਾਰੇ ਈਸਾਈ ਵੀ ਸਾਰੇ ਆਉਂਦੇ ਸੀਗੇ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਆਓ ਸਾਰੇ ਇਕੱਠੇ ਹੋ ਕੇ ਸੰਘਰਸ਼ ਲੜੀਏ। ਸਰਕਾਰਾਂ ਜੇਕਰ ਨਹੀਂ ਕੰਮ ਕਰ ਸਕਦੀਆਂ, ਅਸੀਂ ਸੰਗਤ ਕੋਲ ਜਾਵਾਂਗੇ, ਸੰਗਤ ਨੂੰ ਅਪੀਲ ਕਰਾਂਗੇ ਤੇ ਸੰਗਤ ਹੀ ਜਿਹੜਾ ਕੋਰਟ ਵਿੱਚ ਜਾ ਕੇ ਜੋ ਵੀ ਇਸ ਜਗ੍ਹਾ ਦਾ ਮੁੱਲ ਤੈਅ ਕੀਤਾ ਗਿਆ ਉਹ ਜਮ੍ਹਾਂ ਕਰਵਾ ਦੇਗੀ ਤੇ ਅਸੀਂ ਫਿਰ ਇਹ ਜਿਹੜੀ ਆਪਣੀ ਹੋਂਦ ਨੂੰ ਬਚਾਉਣ ਵਾਸਤੇ ਲੜਾਈ ਇਸੇ ਤਰ੍ਹਾਂ ਜਾਰੀ ਰੱਖਾਂਗੇ।